ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਚੌਥੀ, ਸਾਖੀ ਤੀਸਰੀ, ਪਹਾੜੀ ਰਾਜਿਆਂ ਨਾਲ ਲੜਾਈ। ਦੀਨਾ ਬੇਗ ਦੀ ਲੜਾਈ ਪਿੱਛੋਂ ਸਿੰਘਾਂ ਦੇ ਹੌਸਲੇ ਬਹੁਤ ਵੱਧ ਗਏ ਸਨ। ਸਤਿਗੁਰੂ ਜੀ ਨੇ ਭਵਿੱਖਤ ਵਿੱਚ ਹੋਣ ਵਾਲੇ ਭਿਆਨਕ ਕਾਰਨਾਮਿਆਂ ਨੂੰ ਵਿਚਾਰ ਕੇ ਸਿੰਘਾਂ ਨੂੰ ਹੁਕਮਨਾਮੇ ਭੇਜੇ ਕਿ ਸਿੰਘ ਘਰਾਂ ਤੋਂ ਸ਼ਸਤਰ ਲੈ ਕੇ ਅਨੰਦਪੁਰ ਪਹੁੰਚਣ ਅਤੇ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਸਿੰਘ ਸਜਣ। ਸਿੰਘਾਂ ਦਾ ਰੋਜ਼-ਰੋਜ਼ ਅਨੰਦਪੁਰ ਆਉਣਾ ਅਤੇ ਜਥਿਆਂ ਦੀ ਸੂਰਤ ਵਿੱਚ ਪਹਾੜੀ ਰਿਆਸਤਾਂ ਦੇ ਵਿੱਚ ਜਾ ਕੇ ਵਰਤੋਂ ਦੀਆਂ ਚੀਜ਼ਾਂ ਲਿਆਉਂਦਿਆਂ ਵੇਖ ਕੇ ਪਹਾੜੀ ਰਾਜੇ ਬਹੁਤ ਹੀ ਤੰਗ ਹੋਏ। ਉਹਨਾਂ ਨੇ ਇਕੱਠਿਆਂ ਹੋ ਕੇ ਸਲਾਹ ਕੀਤੀ ਕਿ ਕਿਵੇਂ ਨਾ ਕਿਵੇਂ ਸਤਿਗੁਰਾਂ ਨੂੰ ਅਨੰਦਪੁਰ ਤੋਂ ਉਠਾ ਦਿੱਤਾ ਜਾਵੇ। ਰਾਜੇ ਬੀਰ ਸਿੰਘ ਨੇ ਰਾਜਿਆਂ ਨੂੰ ਸੰਬੋਧਨ ਕਰਕੇ ਕਿਹਾ, ਵੀਰੋ, ਬੜੇ ਅਫਸੋਸ ਦੀ ਗੱਲ ਹੈ ਕਿ ਅਸੀਂ ਰਾਜਪੂਤ ਛੱਤਰੀ ਦੇ ਮਾਲਕ ਬਹਾਦਰੀ ਦੇ ਖਜ਼ਾਨੇ ਪਰ ਨਾਈ, ਛੀਂਬੇ, ਕਲਾਲ, ਜੱਟ ਅਤੇ ਮਹਿਰੇ ਆਦਿਕ ਤੁੱਛ ਜਾਤਾਂ ਦੇ ਇੱਕ ਸਾਧੂ ਦੇ ਚੇਲੇ ਬਣ ਕੇ ਅਸਾਂ ਨੂੰ ਤੰਗ ਕਰੀ ਜਾ ਰਹੇ ਹਨ। ਰਿਆਸਤਾਂ ਦੀ ਪਰਜਾ ਉਹਨਾਂ ਦੇ ਹੱਥੋਂ ਬਹੁਤ ਤੰਗ ਹੈ। ਇਹੋ ਚੰਗਾ ਹੈ ਕਿ ਜਾਂ ਤਾਂ ਲੜ ਕੇ ਮਰ ਜਾਈਏ ਜਾਂ ਇਹ ਦੇਸ਼ ਛੱਡ ਕੇ ਕਿਧਰੇ ਚਲੇ ਜਾਈਏ। ਤਿੰਨ ਚਾਰ ਵੇਰਾਂ ਅਸੀਂ ਹਾਰ ਖਾ ਬੈਠੇ ਹਾਂ। ਸਾਡੀਆਂ ਹਾਰਾਂ ਦਾ ਸਿੱਧਾ ਨਤੀਜਾ ਇਹ ਦਿਸ ਰਿਹਾ ਹੈ ਕਿ ਇੱਕ ਦਿਨ ਇਹ ਗੁਰੂ ਸਾਹਿਬ ਸਾਰੇ ਪਹਾੜ ਦੀਆਂ ਰਿਆਸਤਾਂ ਅਸਾਂ ਕੋਲੋਂ ਖੋਹ ਲਵੇਗਾ। ਰਾਜੇ ਭੀਮ ਚੰਦ ਦਾ ਪੁੱਤਰ ਅਜਮੇਰ ਚੰਦ ਇਹ ਸੁਣ ਕੇ ਜਵਾਨੀ ਦੇ ਜੋਸ਼ ਵਿੱਚ ਬੋਲਿਆ, ਮੈਂ ਇਸ ਗੁਰੂ ਨੂੰ ਆਪਣੇ ਰਾਜ ਵਿੱਚੋਂ ਬਾਹਰ ਕੱਢ ਕੇ ਦਮ ਲਵਾਂਗਾ। ਡਰੋ ਨਾ, ਸਾਡੀ ਆਪਣੀ ਸ਼ਕਤੀ ਮਹਾਨ ਹੈ ਅਤੇ ਸਾਡੀ ਸਹਾਇਤਾ ਵਾਸਤੇ ਵਿਸ਼ਾਲ ਮੁਗਲ ਸੈਨਾ ਖਲੋਤੀ ਹੈ। ਬਾਦਸ਼ਾਹ ਦਿੱਲੀ ਨੂੰ ਚਿੱਠੀ ਲਿਖਣ ਦੀ ਢਿੱਲ ਹੀ ਹੈ ਕਿ ਇੱਕਦਮ ਸੈਨਾ ਆ ਪਹੁੰਚੇਗੀ। ਅੰਤ ਵਿੱਚ ਰਾਜਿਆਂ ਨੇ ਇੱਕ ਪੱਤਰਕਾ ਗੁਰੂ ਜੀ ਨੂੰ ਲਿਖੀ, ਜਿਸ ਦਾ ਭਾਵ ਇਹ ਸੀ ਕਿ ਇਹ ਤੁਸਾਂ ਬਹੁਤ ਮਾੜਾ ਕੀਤਾ ਹੈ ਜੋ ਮੂੜ੍ਹ ਆਦਮੀਆਂ ਨੂੰ ਅਨੰਦਪੁਰ ਰੱਖ ਕੇ ਖੁੱਲ੍ਹ ਦੇ ਛੱਡੀ ਹੈ ਕਿ ਉਹ ਸਾਡੀ ਪ੍ਰਜਾ ਨੂੰ ਲੁੱਟੀ ਜਾਣ। ਅਸਾਂ ਬਹੁਤ ਸਾਰੀਆਂ ਮਾੜੀਆਂ ਹਰਕਤਾਂ ਮੁਆਫ ਕੀਤੀਆਂ ਹਨ, ਪਰ ਅੱਜ ਐਲਾਨੀਆ ਆਖਦੇ ਹਾਂ ਕਿ ਅਨੰਦਪੁਰ ਨੂੰ ਛੱਡ ਕੇ ਕਿਸੇ ਹੋਰ ਪਾਸੇ ਨੂੰ ਚਲੇ ਜਾਓ, ਨਹੀਂ ਤੇ ਅਸੀਂ ਮਾਰ ਕੁੱਟ ਕੇ ਅਨੰਦਪੁਰੋਂ ਕੱਢ ਦਿਆਂਗੇ। ਜਦੋਂ ਇਹ ਚਿੱਠੀ ਸਤਿਗੁਰੂ ਜੀ ਨੂੰ ਮਿਲੀ ਤਾਂ ਸਤਿਗੁਰੂ ਜੀ ਨੇ ਬੜੇ ਕ੍ਰੋਧ ਨਾਲ ਉੱਤਰ ਦਿੱਤਾ ਕਿ ਅਸੀਂ ਆਪਣੀ ਮੁੱਲ ਖਰੀਦੀ ਜ਼ਮੀਨ ਵਿੱਚ ਆਪਣਾ ਸ਼ਹਿਰ ਵਸਾ ਕੇ ਵਸ ਰਹੇ ਹਾਂ। ਅਸੀਂ ਕਿਸੇ ਦੀ ਪ੍ਰਜਾ ਨਹੀਂ, ਅਕਾਲ ਪੁਰਖ ਤੋਂ ਬਿਨਾਂ ਕਿਸੇ ਦੀ ਈਨ ਨਹੀਂ ਮੰਨਦੇ। ਜੇ ਤੁਸਾਂ ਮੇਲ ਰੱਖਣਾ ਹੈ ਤਾਂ ਅੰਮ੍ਰਿਤ ਛਕ ਕੇ ਸਿੰਘ ਸਜ ਜਾਵੋ ਅਤੇ ਖਾਲਸਾ ਪੰਥ ਦਾ ਇੱਕ ਅੰਗ ਬਣ ਕੇ ਸਫਲ ਜਨਮ ਸਫਲ ਕਰੋ। ਜੇਕਰ ਇਹ ਗੱਲ ਪ੍ਰਵਾਨ ਨਹੀਂ ਤਾਂ ਬੇਸ਼ੱਕ ਯੁੱਧ ਕਰਕੇ ਆਪਣੀ ਸ਼ਕਤੀ ਨੂੰ ਪਰਖ ਲਵੋ। ਅਸੀਂ ਤੁਸਾਂ ਦੀ ਤਲਵਾਰ ਕੋਲੋਂ ਨਾ ਅੱਗੇ ਡਰਦੇ ਸਾਂ ਤੇ ਨਾ ਹੁਣ ਡਰਦੇ ਹਾਂ ਤੇ ਨਾ ਡਰਾਂਗੇ। ਇਸ ਚਿੱਠੀ ਦੇ ਪਿੱਛੇ ਸਤਿਗੁਰੂ ਜੀ ਨੇ ਅਨੰਦਪੁਰ ਦੀ ਰਾਖੀ ਦਾ ਪੂਰਾ ਪ੍ਰਬੰਧ ਕਰਨਾ ਆਰੰਭ ਦਿੱਤਾ।
ਕਿਲ੍ਹਾ ਲੋਹਗੜ੍ਹ, ਫਤਿਹਗੜ੍ਹ, ਆਨੰਦਗੜ੍ਹ ਵਿੱਚ ਦਸ ਹਜ਼ਾਰ ਦੇ ਕਰੀਬ ਯੋਧੇ ਬਿਠਾ ਦਿੱਤੇ, ਤਾਂ ਕਿ ਜੇ ਪਹਾੜੀਆਂ ਦਾ ਟਿੱਡੀ ਦਲ ਚੜ੍ਹਾਈ ਕਰਕੇ ਆਵੇ ਤਾਂ ਉਸ ਨੂੰ ਮੂੰਹ ਤੋਂ ਮੂੰਹ ਤੋੜਵਾਂ ਉੱਤਰ ਦਿੱਤਾ ਜਾਵੇ। ਪਹਾੜ ਦੇ ਵਿੱਚ ਇੱਕ ਜਮਤੁਲਾ ਗੁੱਜਰ ਸੀ। ਉਹ ਬੜਾ ਹੰਕਾਰੀ ਤੇ ਲੜਾਕਾ ਸੀ। ਇਹ ਕੁਝ ਹੋਣ ਦੇ ਨਾਲ ਉਹ ਮੂਰਖ ਵੀ ਡਾਢਾ ਸੀ। ਉਹਦੀ ਮੂਰਖਤਾ ਤੋਂ ਲਾਭ ਉਠਾਇਆ ਜਾਂਦਾ ਸੀ। ਰਾਜਾ ਕੇਸਰੀ ਸਿੰਘ ਜੱਸਵਾਲੀਏ ਨੇ ਜਮਤੁਲਾ ਨੂੰ ਪ੍ਰੇਰਿਆ ਕਿ ਉਹ ਅਨੰਦਪੁਰ ਉੱਤੇ ਚੜ੍ਹਾਈ ਕਰਨ ਵਿੱਚ ਉਹਨਾਂ ਦੀ ਸਹਾਇਤਾ ਕਰੇ, ਕਿਉਂਕਿ ਗੁਰੂ ਜੀ ਸਾਂਝੇ ਦੁਸ਼ਮਣ ਹਨ। ਮੂਰਖ ਦੁਸ਼ਟਾਂ ਦੇ ਆਖੇ ਲੱਗ ਗਿਆ। ਉਸਨੇ ਆਪਣੀ ਗੁੱਜਰ ਬਰਾਦਰੀ ਨੂੰ ਇਕੱਠਿਆਂ ਕੀਤਾ ਤੇ ਹਮਲਾ ਕਰਨ ਦੀ ਵਿਉਂਤ ਨੇਪਰੇ ਚੜ੍ਹਾਈ। ਕੇਸਰੀ ਸਿੰਘ ਤੇ ਜਮਤੁਲਾ ਫੌਜ ਨੂੰ ਲੈ ਕੇ ਅਨੰਦਪੁਰ ਵੱਲ ਵਧ ਗਏ। ਅਕਾਲ ਪੁਰਖ ਦੀ ਕਿਰਪਾ ਨਾਲ ਉਸੇ ਵੇਲੇ ਅਜਿਹਾ ਟੋਲ ਲੱਗਾ ਕਿ ਜੰਗਾਂ ਦੀਆਂ ਖਬਰਾਂ ਸੁਣ ਕੇ ਮਾਝੇ ਦੇ ਸਿੰਘ ਅਨੰਦਪੁਰ ਨੂੰ ਆ ਰਹੇ ਸਨ। ਉਹਨਾਂ ਦਾ ਸਰਦਾਰ ਦੁਨੀ ਚੰਦ ਭਾਈ ਸਾਲੋ ਦਾ ਪੜਪੋਤਾ ਸੀ। ਉਹ ਉਸ ਵੇਲੇ ਹੀ ਆ ਪੁੱਜੇ ਸਨ ਜਦੋਂ ਰਣਜੀਤ ਨਗਾਰਾ ਵੱਜ ਰਿਹਾ ਸੀ। ਮਾਲਵੇ ਦੇ ਸੂਰਮੇ ਵੀ ਆ ਪੁੱਜੇ ਸਨ। ਸਤਿਗੁਰੂ ਜੀ ਪਾਸ ਮਨੁੱਖ ਸ਼ਕਤੀ ਬਹੁਤ ਹੋ ਗਈ ਸੀ। ਉਸ ਵੇਲੇ ਦੀਆਂ ਲੜਾਈਆਂ ਵਿੱਚ ਮਨੁੱਖ ਸ਼ਕਤੀ ਦੀ ਲੋੜ ਹੁੰਦੀ ਸੀ, ਕਿਉਂਕਿ ਸਾਰੀਆਂ ਲੜਾਈਆਂ ਤਲਵਾਰ ਨਾਲ ਹੀ ਲੜੀਆਂ ਜਾਂਦੀਆਂ ਸਨ। ਦੁਸ਼ਮਣ ਆ ਪੁੱਜਾ। ਲੜਾਈ ਦਾ ਵਾਯੂਮੰਡਲ ਆਪਣੇ ਆਪ ਕਾਇਮ ਹੋ ਗਿਆ। ਦੁਸ਼ਮਣ ਟਿੱਡੀ ਦਲ ਦੀ ਤਰ੍ਹਾਂ ਅਨੰਦਪੁਰ ਤੇ ਚੜ੍ਹਾਈ ਕਰਕੇ ਆ ਪੁੱਜਾ। ਜਦੋਂ ਦੁਸ਼ਮਣ ਆਉਂਦਾ ਹੋਇਆ ਦਿਖਾਈ ਦਿੱਤਾ ਤਾਂ ਭਾਈ ਉਦੇ ਸਿੰਘ ਦੇ ਕਹਿਣ ਤੇ ਸਤਿਗੁਰੂ ਜੀ ਨੇ ਆਪਣੇ ਵੱਡੇ ਸੁਪੁੱਤਰ ਅਜੀਤ ਸਿੰਘ ਨੂੰ ਇੱਕ ਤਕੜਾ ਫੌਜੀ ਦਸਤਾ ਦੇ ਕੇ ਭੇਜਿਆ ਕਿ ਉਹ ਦੁਸ਼ਮਣਾਂ ਨੂੰ ਰੋਕਣ। ਸਾਹਿਬਜ਼ਾਦਾ ਜੀ ਮਹਾਬਲੀ ਤੇ ਸਿਆਣੇ ਜਰਨੈਲ ਸਨ। ਆਯੂ ਭਾਵੇਂ ਛੋਟੀ ਸੀ, ਪਰ ਅਸਲ ਵਿੱਚ ਵੱਡੇ ਸਨ। ਚਾਰ ਹਜ਼ਾਰ ਸੈਨਾ ਦੇ ਨਾਲ ਸਤਿ ਸ੍ਰੀ ਅਕਾਲ ਦੇ ਨਾਅਰਿਆਂ ਨਾਲ ਧਰਤੀ ਨੂੰ ਕੰਬਾਉਂਦੇ ਹੋਏ ਦੁਸ਼ਮਣਾਂ ਵੱਲ ਵਧੇ। ਦੁਸ਼ਮਣ ਇੱਕ ਹੜ੍ਹ ਦੀ ਨਿਆਈਂ ਵਧੀ ਆ ਰਿਹਾ ਸੀ। ਉਹ ਅਨੰਦਪੁਰ ਦੇ ਕਿਲ੍ਹਿਆਂ ਦੀਆਂ ਕੰਧਾਂ ਨਾਲ ਟਕਰਾ ਕੇ ਉਹਨਾਂ ਨੂੰ ਢਾਹ ਢੇਰੀ ਕਰਨ ਵਾਸਤੇ ਆਇਆ ਸੀ। ਸਤਿਗੁਰੂ ਦੇ ਦੂਲੇ ਸਿੰਘ ਇੱਕ ਚਟਾਨ ਬਣ ਕੇ ਉਸ ਹੜ੍ਹ ਨੂੰ ਰੋਕਣਾ ਜਾਣਦੇ ਸਨ ਤੇ ਉਹਦੇ ਦੰਦ ਖੱਟੇ ਕਰਕੇ ਮੋੜਨਾ ਸੀ। ਮੁਕਾਬਲਾ ਅਨੰਦਪੁਰ ਹੀ ਹੋਇਆ। ਉਸ ਥਾਂ ਛੋਟੀਆਂ-ਛੋਟੀਆਂ ਪਹਾੜੀਆਂ ਸਨ। ਦੁਸ਼ਮਣਾਂ ਦੀ ਫੌਜ ਸਾਹ ਲੈਣ, ਇਕੱਠੀ ਹੋਣ ਤੇ ਸਲਾਹ ਕਰਨ ਵਾਸਤੇ ਅਟਕੀ ਸੀ ਕਿ ਸਿੰਘ ਅਚਾਨਕ ਇਸ ਤਰ੍ਹਾਂ ਜਾ ਪਏ ਜਿਵੇਂ ਬਾਜ ਪੈਂਦਾ ਹੈ। ਸਿੰਘਾਂ ਦੇ ਵਿੱਚ ਇਹ ਮੁਖੀ ਸੱਜਣ ਸਨ: ਕਿਰਪਾਲ ਸੈਨ, ਉਦੈ ਸਿੰਘ, ਸੁਬੇਗ ਸਿੰਘ, ਦੀਵਾਨ ਸਿੰਘ, ਫਤਿਹ ਸਿੰਘ, ਮਾਨ ਸਿੰਘ, ਟੇਕ ਸਿੰਘ, ਕਾਹਨ ਸਿੰਘ, ਦੀਦਾਰ ਸਿੰਘ, ਦਇਆ ਸਿੰਘ ਤੇ ਈਸ਼ਰ ਸਿੰਘ ਆਦਿ।
ਸਿੰਘਾਂ ਨੇ ਜਾਂਦਿਆਂ ਹੀ ਐਸਾ ਕੱਟਾ ਵੱਢ ਸ਼ੁਰੂ ਕਰਤੀ ਕਿ ਵੈਰੀਆਂ ਦੇ ਹੋਸ਼ ਭੁਲਾ ਦਿੱਤੇ। ਸਿੰਘਾਂ ਦੀ ਤਲਵਾਰ ਨੇ ਧਰਤੀ ਨੂੰ ਲਾਲ ਰੰਗ ਦਿੱਤਾ ਤੇ ਜਿਹੜੇ ਹੰਕਾਰੀ ਪਹਾੜੀਏ ਕਈ ਤਰ੍ਹਾਂ ਦੀਆਂ ਕੂੜੀਆਂ ਵਿਉਂਤਾਂ ਦਿਲਾਂ ਵਿੱਚ ਲੈ ਕੇ ਆਏ ਸਨ, ਉਹ ਸਭ ਨਸ਼ਟ ਹੋ ਗਈਆਂ। ਸਿੰਘਾਂ ਨੇ ਉਹਨਾਂ ਨੂੰ ਪਾਣੀ ਮੰਗਣ ਜੋਗਾ ਵੀ ਨਾ ਛੱਡਿਆ। ਉਹ ਸਾਰੇ ਹੱਥ, ਪੈਰ, ਬਾਹੀਂ, ਨੱਕ ਆਦਿ ਕਟਵਾ ਮੈਦਾਨੇ ਜੰਗ ਵਿੱਚ ਡਿੱਗ ਪਏ ਤੇ ਕਿਸਮਤ ਨੂੰ ਰੋਣ ਲੱਗੇ। ਜਮਤੁਲਾ ਤਾਂ ਪਹਿਲੇ ਹੱਲੇ ਹੀ ਮਾਰਿਆ ਗਿਆ। ਉਸ ਦੀ ਮੌਤ ਨੇ ਗੁੱਜਰਾਂ ਦੇ ਦਿਲ ਤੋੜ ਦਿੱਤੇ। ਪਰ ਹਿੰਦੂ ਰਾਜੇ ਅਜੇ ਹੰਕਾਰ ਵਿੱਚ ਸਨ। ਘਮੰਡ ਚੰਦ ਕਟੋਚੀਏ ਨੇ ਬੜੇ ਘਮੰਡ ਨਾਲ ਫੌਜ ਅੱਗੇ ਵਧਾਈ ਤੇ ਝੱਖੜ ਦੀ ਤਰ੍ਹਾਂ ਲੜਾਈ ਕਰਨ ਲੱਗਾ। ਲੋਹੇ ਨੂੰ ਲੋਹਾ ਕੱਟਣ ਲੱਗਾ। ਸਾਰਾ ਦਿਨ ਘਮਸਾਨ ਦੀ ਜੰਗ ਹੁੰਦੀ ਰਹੀ। ਜਦ ਸ਼ਾਮ ਹੋਈ ਤਾਂ ਪਹਾੜੀਆਂ ਦੇ ਦਿਲ ਟੁੱਟ ਗਏ। ਉਹਨਾਂ ਨੂੰ ਫਤਿਹ ਦੀ ਆਸ ਨਾ ਰਹੀ, ਪਰ ਰਾਤ ਲੜਾਈ ਹੋ ਨਹੀਂ ਸੀ ਸਕਦੀ। ਇਸ ਵਾਸਤੇ ਦੋਵੇਂ ਦਲ ਰੁਕ ਗਏ। ਸਾਹਿਬਜ਼ਾਦਾ ਜੀ ਤੇ ਕੁਝ ਹੋਰ ਮੁਖੀ ਸਤਿਗੁਰਾਂ ਪਾਸ ਮੁੜ ਗਏ। ਲੜਾਈ ਦੀ ਸਾਰੀ ਵਾਰਤਾ ਸਾਹਿਬਾਂ ਨੂੰ ਸੁਣਾਈ। ਜ਼ਖਮੀਆਂ ਨੂੰ ਮੈਦਾਨੇ ਜੰਗ ਵਿੱਚੋਂ ਲਿਆਂਦਾ ਗਿਆ ਤੇ ਜੋ ਸਿੰਘ ਸ਼ਹੀਦ ਹੋ ਗਏ ਸਨ, ਉਹਨਾਂ ਨੂੰ ਅਗਨੀ ਦੇਵਤਾ ਦੀ ਭੇਟਾ ਕੀਤਾ ਗਿਆ। ਇਸ ਤਰ੍ਹਾਂ ਪਹਿਲੇ ਦਿਨ ਦੀ ਲੜਾਈ ਦਾ ਅੰਤ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।